ਸਾਧ ਸੰਗਤ ਜੀ, ਦੁਨੀਆ ਤੇ ਪ੍ਰੀਤੀਆਂ ਬੜੀਆਂ ਮੰਨੀਆਂ, ਦੁਨੀਆ ਤੇ ਪ੍ਰੇਮ ਬੜੇ ਮੰਨੇ, ਪਰ ਗੁਰੂ ਦਾ ਤੇ ਗੁਰੂ ਦਾ ਸਿੱਖ ਦਾ ਪ੍ਰੇਮ ਸਭ ਤੋਂ ਉੱਤਮ ਪ੍ਰੇਮ ਹੈ। ਉਹ ਪ੍ਰੇਮ ਕਿੰਨਾ ਉੱਤਮ ਹੈ, ਲੋਕੀ ਕਹਿੰਦੇ ਵੀ ਮੱਛੀ ਦਾ ਪ੍ਰੇਮ ਪਾਣੀ ਨਾਲ ਬਹੁਤਾਂਤ ਰੂਪ 'ਚ ਹੈ, ਪਰ ਸਾਧ ਸੰਗਤ 'ਚ ਮੱਛੀ ਨੂੰ ਪਾਣੀ 'ਚੋਂ ਕੱਢ ਲਓ, ਮੱਛੀ ਤੜਫ ਕੇ ਮਰ ਜਾਏਗੀ, ਪਰ ਪਾਣੀ ਨੂੰ ਕੋਈ ਫਰਕ ਨਹੀਂ ਪਵੇਗਾ। ਪਤੰਗੇ ਦਾ ਦੀਵੇ ਦੀ ਲਾਟ ਨਾਲ ਇੰਨਾ ਪ੍ਰੇਮ ਹੈ, ਉਹਦੇ ਆਲੇ ਦੁਆਲੇ ਗੇੜੇ ਕੱਢਦਾ ਕੱਢਦਾ ਉੱਡਦਾ ਉੱਡਦਾ ਦੀਵੇ ਦੀ ਲਾਟ ਵਿੱਚ ਸਮਾ ਜਾਂਦਾ, ਪਤੰਗਾ ਮਰ ਜਾਂਦਾ ਹੈ ਪਰ ਦੀਵੇ ਦੀ ਲਾਟ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਗੁਰੂ ਦਾ ਤੇ ਗੁਰੂ ਦਾ ਸਿੱਖ ਦਾ ਪ੍ਰੇਮ ਕਿੰਨਾ ਉੱਤਮ ਹੈ। ਭਾਈ ਸਾਹਿਬ ਕਹਿੰਦੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗਿਆ ਹੋਏ ਲੇਤ ਹੈ। ਗੁਰੂ ਵੱਲ ਜੇ ਤੂੰ ਇੱਕ ਕਦਮ ਵੀ ਲੈ ਕੇ ਆਵੇਂਗਾ, ਗੁਰੂ ਕਰੋੜਾਂ ਕਦਮ ਤੈਨੂੰ ਅੱਗੋਂ ਲੈਣ ਲਈ ਆਵੇਗਾ। ਸੋ ਸਾਧ ਸੰਗਤ ਜੀ, ਇੰਨਾ ਪ੍ਰੇਮ ਗੁਰੂ ਦਾ ਤੇ ਗੁਰੂ ਦੇ ਸਿੱਖ ਦਾ ਹੈ, ਕਿਤੇ ਭਾਈ ਜੋਗੀ ਦੀ ਤਰ੍ਹਾਂ ਗੁਰੂ ਕਾ ਸਿੱਖ ਨਰਕਾਂ ਦੀ ਅੱਗ ਵਿੱਚ ਵੀ ਡਿੱਗਣ ਵਾਲਾ ਹੋਵੇ ਨਾ, ਮਹਾਰਾਜ ਸਾਰੀ ਰਾਤ ਬੇਸ਼ਵਾ ਦੇ ਦੁਆਰੇ ਅੱਗੇ ਪਹਿਰੇਦਾਰ ਬਣ ਕੇ ਆਪਣੇ ਸਿੱਖ ਨੂੰ ਉਸ ਅੱਗ ਵਿੱਚੋਂ ਡਿੱਗਣੋਂ ਬਚਾ ਲੈਂਦੇ ਆ।